ਵੀਡੀਓ ਸ਼ੂਟ ਕਰਦੇ ਕਰਦੇ ਇਸ ਵੇਲੇ ਹੁਣ ਬੱਦਲ ਹੋ ਚੁੱਕਾ। ਤਾਂ ਇਹ ਇੱਥੇ ਦਾ ਮੌਸਮ ਹੈਗਾ, ਇਹ ਇੱਥੇ ਦੀ ਤਬਦੀਲੀ ਹੈ ਕਿ ਜਿਹੜੀ ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਹੈ ਇੱਥੇ ਨਜ਼ਰ ਆ ਸਕਦੀ ਹੈ। ਇੱਕ ਮਿੰਟ ਪਹਿਲਾਂ ਇੱਥੇ ਧੁੱਪ ਚੜੀ ਸੀਗੀ ਔਰ ਇੱਕ ਮਿੰਟ ਪਹਿਲਾਂ ਬਾਅਦ ਹੀ ਜਿਹੜਾ ਇੱਥੇ ਬੱਦਲ ਹੋ ਗਿਆ। ਤਾਂ ਇਸੇ ਕਰਕੇ ਪ੍ਰਿਪੇਅਰ ਹੋ ਕੇ ਆਇਓ ਤੁਸੀਂ, ਇੱਥੇ ਬਰਸਾਤੀ ਲੈ ਕੇ ਆਇਓ। ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹੇਮਕੁੰਟ ਸਾਹਿਬ ਪਹੁੰਚ ਰਹੀਆਂ ਨੇ। ਬਹੁਤ ਸਾਰੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਹੇਮਕੁੰਟ ਸਾਹਿਬ ਦੇ ਵਿੱਚ ਇਸ ਵੇਲੇ ਮੌਸਮ ਕਿਹੋ ਜਿਹਾ ਹੈਗਾ, ਰਹਿਣ ਦੇ ਕੀ ਪ੍ਰਬੰਧ ਨੇ, ਕੀ ਕਮਰੇ ਆਸਾਨੀ ਦੇ ਨਾਲ ਮਿਲ ਜਾਂਦੇ ਨੇ ਜਾਂ ਕੀ ਹੈਲੀਕਾਪਟਰ ਦੀ ਸੇਵਾ ਚੱਲ ਰਹੀ ਹੈ ਜਾਂ ਫਿਰ ਖੱਚਰਾਂ ਦੇ ਜ਼ਰੀਏ ਜਾਣਾ ਪਵੇਗਾ। ਤਾਂ ਬਹੁਤ ਸਾਰੇ ਸਵਾਲ ਹੈਗੇ ਨੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੇਲੇ ਅਸੀਂ ਗੋਬਿੰਦ ਘਾਟ ਦੇ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਿੰਦੇ ਹਾਂ। ਇਹ ਤਸਵੀਰ ਗੋਬਿੰਦ ਘਾਟ ਦੀ ਹੈਗੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਠਹਿਰਦੀਆਂ ਨੇ। ਆਪਣੀ ਪੈਦਲ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਇਸ ਪੜਾਅ ਦੇ ਉੱਪਰ ਸੰਗਤਾਂ ਠਹਿਰਦੀਆਂ ਨੇ, ਰਾਤ ਕੱਟਦੀਆਂ ਨੇ ਔਰ ਸਵੇਰੇ ਸਾਝਰੇ ਜਿਹੜੇ ਨੇ ਇੱਥੋਂ ਚਾਲੇ ਪਾਏ ਜਾਂਦੇ ਨੇ। ਤਾਂ ਇਸ ਵੇਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤੁਹਾਨੂੰ ਪੂਰੀ ਤਸਵੀਰ ਇੱਕ ਵਾਰ ਦਿਖਾ ਦਿੰਦੇ ਆ ਕਿ ਤੁਸੀਂ ਦੇਖੋ ਕਿਵੇਂ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ, ਟੈਂਪੂ ਟਰੈਵਲਰ ਲੱਗੀਆਂ ਹੋਈਆਂ ਨੇ, ਟੈਕਸੀਆਂ ਲੱਗੀਆਂ ਹੋਈਆਂ ਨੇ, ਮੋਟਰਸਾਈਕਲ ਲੱਗੇ ਹੋਏ ਨੇ। ਕਹਿਣ ਤੋਂ ਭਾਵ ਇਹ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਇਹਨਾਂ 'ਚੋਂ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਕੱਲ੍ਹ ਆਈਆਂ ਸੀਗੀਆਂ ਔਰ ਅੱਜ ਇੱਥੋਂ ਪੈਦਲ ਯਾਤਰਾ ਦੇ ਲਈ ਗੋਬਿੰਦ ਧਾਮ ਦੇ ਲਈ ਨਿਕਲ ਚੁੱਕੀਆਂ ਨੇ। ਜਾਂ ਜਿਹੜੀਆਂ ਸੰਗਤਾਂ ਸਿੱਧੀਆਂ ਹੇਮਕੁੰਟ ਸਾਹਿਬ ਜਾਣਾ ਚਾਹੁੰਦੀਆਂ ਨੇ ਤਾਂ ਉਹ ਇੱਥੋਂ ਹੈਲੀਕਾਪਟਰ ਦੇ ਜ਼ਰੀਏ ਜਿਹੜੀਆਂ ਨੇ ਉਹ ਸੰਗਤਾਂ ਇੱਥੋਂ ਰਵਾਨਾ ਹੋ ਚੁੱਕੀਆਂ ਨੇ। ਤਾਂ ਇੱਥੇ ਹੀ ਹੈਲੀ ਪੈਡ ਜਿਹੜਾ ਉਹ ਬਣਿਆ ਹੋਇਆ, ਤਾਂ ਉੱਥੋਂ ਸੰਗਤਾਂ ਹੁਣ ਰਵਾਨਾ ਹੋ ਗਈਆਂ ਨੇ। ਤਾਂ ਸਾਹਮਣੇ ਤੁਹਾਨੂੰ ਇੱਕ ਹੈਲੀਕਾਪਟਰ ਲੱਗਿਆ ਨਜ਼ਰ ਆਏਗਾ। ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਹੈਲੀਪੈਡ ਬਣਿਆ ਹੋਇਆ, ਤਾਂ ਉੱਥੇ ਇੱਕ ਹੈਲੀਕਾਪਟਰ ਇਸ ਵੇਲੇ ਖੜਾ। ਤਾਂ ਜਦੋਂ ਇਹਨਾਂ ਦੇ ਚਾਰ ਪੰਜ ਜਾਣੇ ਪੂਰੇ ਹੋ ਗਏ ਤਾਂ ਉਸ ਤੋਂ ਬਾਅਦ ਇਹ ਹੈਲੀਕਾਪਟਰ ਲੈ ਕੇ ਇੱਥੋਂ ਉਡਾਨ ਭਰ ਜਾਏਗਾ। ਤਾਂ ਕਹਿਣ ਤੋਂ ਭਾਵ ਹੈ ਕਿ ਹੈਲੀਕਾਪਟਰ ਦੀ ਸੇਵਾ ਜਿਹੜੀ ਹੈ ਉਹ ਵੀ ਚੱਲ ਰਹੀ ਹੈ। ਜੇਕਰ ਤੁਸੀਂ ਪਹਿਲਾਂ ਬੁਕਿੰਗ ਕਰਕੇ ਆਉਣਾ ਚਾਹੁੰਦੇ ਹੋ, ਤੁਸੀਂ ਪਹਿਲਾਂ ਬੁਕਿੰਗ ਕਰ ਆਓ, ਔਰ ਜੇਕਰ ਤੁਸੀਂ ਇੱਥੇ ਆ ਕੇ ਕਰਵਾਉਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਵੀ ਕਰਵਾ ਸਕਦੇ ਹੋ। ਤਾਂ ਇਸ ਵੇਲੇ ਜਿਹੜੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਸੰਗਤਾਂ ਇੱਥੇ ਠਹਿਰੀਆਂ ਹੋਈਆਂ ਨੇ ਔਰ ਦੂਜੇ ਪਾਸੇ ਮੌਸਮ ਦਾ ਕੀ ਹਾਲ ਹੈ, ਕਿਉਂਕਿ ਮੌਸਮ ਨੂੰ ਲੈ ਕੇ ਸੰਗਤਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ। ਫਿਲਹਾਲ ਅੱਜ ਤੱਕ ਇਹ ਮੌਸਮ ਬਿਲਕੁਲ ਸਾਫ਼ ਹੈਗਾ। ਜੇਕਰ ਤੁਸੀਂ ਘਰੋਂ ਆ ਰਹੇ ਹੋ ਤਾਂ ਸਿਰਫ ਤੁਹਾਨੂੰ ਇੱਕ ਜੈਕਟ ਲੈ ਕੇ ਆਉਣ ਦੀ ਲੋੜ ਹੈਗੀ ਹੈ, ਕਿਉਂਕਿ ਉਹ ਵੀ ਤੁਹਾਨੂੰ ਗੋਬਿੰਦ ਧਾਮ ਤੋਂ ਜਦੋਂ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੇ ਲਈ ਜਾਓਗੇ ਤਾਂ ਉਦੋਂ ਤੁਹਾਨੂੰ ਲੋੜ ਪਵੇਗੀ। ਤਾਂ ਇਸ ਵੇਲੇ ਜਿਹੜਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦੇ ਲਈ ਤੁਸੀਂ ਟੀ-ਸ਼ਰਟ ਜਾਂ ਸ਼ਰਟ ਪਾ ਕੇ ਜਾ ਸਕਦੇ ਹੋ। ਮੌਸਮ ਬਿਲਕੁਲ ਠੀਕ ਹੈਗਾ, ਨਾ ਇੱਥੇ ਗਰਮੀ ਹੈ ਔਰ ਨਾ ਹੀ ਬਹੁਤੀ ਸਰਦੀ ਹੈਗੀ ਆ। ਤਾਂ ਰਾਤ ਵੇਲੇ ਮੌਸਮ ਜ਼ਰੂਰ ਠੰਡਾ ਹੋ ਜਾਂਦਾ, ਪਰ ਦਿਨ ਵੇਲੇ ਮੌਸਮ ਜਿਹੜਾ ਬਹੁਤ ਵਧੀਆ ਰਹਿੰਦਾ। ਔਰ ਸਾਹਮਣੇ ਇੱਥੋਂ ਤੁਹਾਨੂੰ ਟੈਕਸੀ ਮਿਲ ਜੇਗੀ ਜਿਹੜੀ ਇੱਥੋਂ ਪੁੱਲਾ ਪਿੰਡ ਤੱਕ ਜਾਏਗੀ। ਤਿੰਨ ਕਿਲੋਮੀਟਰ ਤੁਹਾਨੂੰ ਟੈਕਸੀ ਜਿਹੜੀ ਹੈ ਉਹ ਲੈ ਜਾਏਗੀ। ਔਰ ਉਸ ਤੋਂ ਬਾਅਦ ਤੁਸੀਂ ਜਾਂ ਤਾਂ ਇੱਥੋਂ ਘੋੜੇ ਖੱਚਰ ਕਰ ਸਕਦੇ ਹੋ ਜਾਂ ਫਿਰ ਤੁਹਾਨੂੰ ਇੱਥੋਂ ਹੀ ਹੈਲੀਕਾਪਟਰ ਜਿਹੜਾ ਉਹ ਲੈਣਾ ਪਵੇਗਾ। ਇਹ ਤਾਂ ਹੋ ਗਈ ਜਾਣ ਦੀ ਗੱਲ। ਔਰ ਉੱਥੇ ਹੀ ਤੁਹਾਡੇ ਰਹਿਣ ਦਾ ਕੀ ਪ੍ਰਬੰਧ ਹੈਗਾ, ਤਾਂ ਇਹ ਸਾਹਮਣੇ ਸਰਾਵਾਂ ਬਣੀਆਂ ਹੋਈਆਂ ਨੇ, ਤਾਂ ਇੱਥੇ ਤੁਸੀਂ ਆ ਕੇ ਰਹਿ ਸਕਦੇ ਹੋ। ਪਰ ਖਾਸ ਤੌਰ ਤੇ ਤੁਹਾਨੂੰ ਧਿਆਨ ਰੱਖਣ ਦੀ ਗੱਲ ਇਹ ਹੈਗੀ ਹੈ, ਕਿਉਂਕਿ ਇਸ ਵੇਲੇ ਸੰਗਤਾਂ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ, ਜੇਕਰ ਤੁਸੀਂ ਦੇਰ ਸ਼ਾਮ ਜਾਂ ਦੇਰ ਰਾਤ ਗੋਬਿੰਦ ਘਾਟ ਪਹੁੰਚਦੇ ਹੋ ਤਾਂ ਤੁਹਾਨੂੰ ਕਮਰਾ ਇੱਥੇ ਨਹੀਂ ਮਿਲਣਾ, ਕਿਉਂਕਿ ਪਹਿਲਾਂ ਹੀ ਬੁੱਕ ਹੋ ਜਾਣਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਰਾਮ ਦੇ ਨਾਲ ਅਸੀਂ ਆਈਏ ਔਰ ਸਵੇਰੇ ਸਾਝਰੇ ਇੱਥੋਂ ਜਾਈਏ, ਤਾਂ ਥੋੜਾ ਤੁਹਾਨੂੰ ਪਹਿਲਾਂ ਆਉਣਾ ਪਵੇਗਾ ਔਰ ਪਹਿਲਾਂ ਆ ਕੇ ਤੁਸੀਂ ਆਪਣਾ ਇੱਥੇ ਕਮਰਾ ਬੁੱਕ ਕਰਵਾ ਸਕਦੇ ਹੋ। ਜੇਕਰ ਤੁਹਾਡੇ ਕੋਲ ਕਮਰਾ ਬੁੱਕ ਹੋ ਜਾਂਦਾ ਤਾਂ ਤੁਸੀਂ ਆਰਾਮ ਨਾਲ ਬੈਠ ਸਕਦੇ ਹੋ। ਜੇਕਰ ਤੁਹਾਨੂੰ ਕਮਰਾ ਨਹੀਂ ਵੀ ਮਿਲਦਾ ਤਾਂ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਥੇ ਹਾਲ ਬਣੇ ਹੋਏ ਨੇ, ਉਹਨਾਂ ਹਾਲਾਂ ਦੇ ਵਿੱਚ ਤੁਹਾਨੂੰ ਗੱਦਾ ਔਰ ਕੰਬਲ ਜਿਹੜੇ ਨੇ ਉਹ ਦੇ ਦਿੱਤੇ ਜਾਣਗੇ। ਤੁਸੀਂ ਗੱਦਾ ਔਰ ਕੰਬਲ ਲੈ ਕੇ ਇੱਥੇ ਰਾਤ ਕੱਟ ਸਕਦੇ ਹੋ। ਪਰ ਜ਼ਰੂਰੀ ਸੁਝਾਅ ਇਹੀ ਹੈ ਕਿ ਤੁਸੀਂ ਸਮੇਂ ਸਿਰ ਆਓ, ਇੱਥੇ ਆ ਕੇ ਤੁਸੀਂ ਆਪਣਾ ਕਮਰਾ ਬੁੱਕ ਕਰਵਾਓ ਔਰ ਸਾਝਰੇ ਤੁਸੀਂ ਇੱਥੋਂ ਜਿਹੜਾ ਉਹ ਹੇਮਕੁੰਟ ਸਾਹਿਬ ਦੇ ਲਈ ਪੈਦਲ ਯਾਤਰਾ ਦੇ ਲਈ ਰਵਾਨਾ ਹੋ ਜਾਓਗੇ। ਤਾਂ ਇਸ ਵੇਲੇ ਸੰਗਤਾਂ ਜਿਹੜੀਆਂ ਕਾਫੀ ਹੱਦ ਤੱਕ ਜਾ ਚੁੱਕੀਆਂ ਨੇ ਔਰ ਕੁਝ ਸੰਗਤਾਂ ਹੁਣ ਚਾਲੇ ਪਾਉਣਗੀਆਂ ਔਰ ਉਸ ਤੋਂ ਬਾਅਦ ਅੱਜ ਗੋਬਿੰਦ ਧਾਮ ਦੇ ਲਈ ਰਾਤ ਰਹਿਣਗੀਆਂ। ਪਰ ਜ਼ਰੂਰੀ ਜਿਹੜੀਆਂ ਚੀਜ਼ਾਂ ਨੇ, ਤੁਹਾਨੂੰ ਬਰਸਾਤੀ ਜਿਹੜੀ ਆ ਉਹ ਲੈਣ ਦੀ ਲੋੜ ਹੈਗੀ, ਇੱਕ ਤੁਸੀਂ ਸਟਿੱਕ ਲੈ ਸਕਦੇ ਹੋ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਬੇਸਿਕ ਜੀਆਂ, ਇਹ ਤੁਹਾਨੂੰ ਇੱਥੋਂ ਹੀ ਮੁਹੱਈਆ ਹੋ ਜਾਣਗੀਆਂ। ਇਹ ਤਸਵੀਰ ਜਿਹੜੀ ਹੈ, ਇਹ ਗੱਡੀ ਜਿਹੜੀ ਜਾ ਰਹੀ ਹੈ, ਤਾਂ ਇਹ ਗੱਡੀ ਜਿਹੜੀ ਹੈ ਤਿੰਨ ਕਿਲੋਮੀਟਰ ਤੱਕ ਤੁਹਾਨੂੰ ਲੈ ਕੇ ਜਾਏਗੀ। ਤਾਂ ਇਹ ਬਾਈਕ ਜਾ ਰਹੀ ਹੈ, ਤਾਂ ਇਹ ਬਾਈਕ ਵੀ ਤਿੰਨ ਕਿਲੋਮੀਟਰ ਤੱਕ ਜਾਏਗੀ ਪੁਲਨਾ ਪਿੰਡ ਤੱਕ। ਤਾਂ ਉੱਥੇ ਇਹ ਜਾ ਕੇ ਜਿਹੜੀਆਂ ਨੇ ਇਹ ਰੁਕ ਜਾਣਗੀਆਂ। ਤਾਂ ਉਸ ਤੋਂ ਬਾਅਦ ਤੁਹਾਨੂੰ ਘੋੜੇ ਖੱਚਰ ਲੈਣੇ ਪੈਣਗੇ ਜਾਂ ਫਿਰ ਉਸ ਤੋਂ ਬਾਅਦ ਤੁਸੀਂ ਜਿਹੜੀ ਆ ਉਹ ਪੈਦਲ ਯਾਤਰਾ ਕਰ ਸਕਦੇ ਹੋ। ਤਾਂ ਜੇਕਰ ਖਾਣ ਪੀਣ ਦੀ ਗੱਲ ਕਰੀਏ ਤਾਂ ਲੰਗਰ ਦਾ ਪ੍ਰਬੰਧ ਇੱਥੇ ਕੀਤਾ ਹੋਇਆ, ਤਾਂ ਲੰਗਰ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਇੱਥੇ ਮਿਲੇਗਾ। ਸਾਹਮਣੇ ਦੇਖੋ ਤੁਸੀਂ, ਘਿਓ ਦੇ ਪੀਪੇ ਜਿਹੜੇ ਨੇ ਕੈਨ ਇੱਥੇ ਖਾਲੀ ਹੋ ਹੋ ਕੇ ਰੱਖੇ ਹੋਏ ਨੇ, ਤਾਂ ਕਿਉਂਕਿ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ। ਤਾਂ ਬਰਸਾਤੀ ਜਿਹੜੀ ਆ ਉਹ ਜ਼ਰੂਰ ਤੁਸੀਂ ਲੈ ਲਿਓ, ਕਿਉਂਕਿ ਮੌਸਮ ਦਾ ਪਤਾ ਨਹੀਂ। ਆ ਵੀਡੀਓ ਸ਼ੂਟ ਕਰਦੇ ਕਰਦੇ ਇਸ ਵੇਲੇ ਹੁਣ ਬੱਦਲ ਹੋ ਚੁੱਕਾ। ਤਾਂ ਇਹ ਇੱਥੇ ਦਾ ਮੌਸਮ ਹੈਗਾ, ਇਹ ਇੱਥੇ ਦੀ ਤਬਦੀਲੀ ਹੈ ਕਿ ਜਿਹੜੀ ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਹੈ ਇੱਥੇ ਨਜ਼ਰ ਆ ਸਕਦੀ ਹੈ। ਇੱਕ ਮਿੰਟ ਪਹਿਲਾਂ ਇੱਥੇ ਧੁੱਪ ਚੜੀ ਸੀਗੀ ਔਰ ਇੱਕ ਮਿੰਟ ਪਹਿਲਾਂ ਬਾਅਦ ਹੀ ਜਿਹੜਾ ਇੱਥੇ ਬੱਦਲ ਹੋ ਗਿਆ। ਤਾਂ ਇਸੇ ਕਰਕੇ ਪ੍ਰਿਪੇਅਰ ਹੋ ਕੇ ਆਇਓ ਤੁਸੀਂ, ਇੱਥੇ ਬਰਸਾਤੀ ਲੈ ਕੇ ਆਇਓ, ਪ੍ਰਬੰਧ ਕਰਕੇ ਆਇਓ, ਪਰ ਇੱਕ ਜੈਕਟ ਜਿਹੜੀ ਆ ਜ਼ਰੂਰ ਲੈ ਕੇ ਆਇਓ। ਬਹੁਤਾ ਸਮਾਨ ਤੁਹਾਨੂੰ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜ਼ਿਆਦਾ ਸਮਾਨ ਤੁਸੀਂ ਲੈ ਕੇ ਜਾਓਗੇ ਤਾਂ ਤੁਹਾਨੂੰ ਯਾਤਰਾ ਕਰਨ ਦੇ ਵਿੱਚ ਵੀ ਜਿਹੜੀ ਹੈ ਉਹ ਪਰੇਸ਼ਾਨੀ ਆ ਸਕਦੀ ਹੈ। ਤਾਂ ਜੇਕਰ ਤੁਸੀਂ ਆ ਰਹੇ ਹੋ ਤਾਂ ਆਪਣੇ ਵਧੀਆ ਤਰੀਕੇ ਦੇ ਨਾਲ ਆਓ। ਤੁਹਾਡੇ ਕੋਲ ਰਹਿਣ ਦਾ ਇੱਥੇ ਵਧੀਆ ਪ੍ਰਬੰਧ ਹੈਗਾ, ਖਾਣ ਦਾ ਪ੍ਰਬੰਧ ਹੈਗਾ। ਅੱਗੇ ਚੋਇਸ ਤੁਹਾਡੀ ਹੈ ਕਿ ਤੁਸੀਂ ਘੋੜੇ ਖੱਚਰ ਲੈ ਕੇ ਜਾਣੇ ਨੇ ਜਾਂ ਹੈਲੀਕਾਪਟਰ ਲੈ ਦੇ ਰਾਹੀਂ ਜਿਹੜਾ ਉਹ ਜਾਣਾ, ਤਾਂ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਦਰਸ਼ਨ ਕਰ ਸਕਦੇ ਹੋ। ਦੇਖਦੇ ਰਹੋ Hashtag Punjab.